है ना
ਹਾਂ, ਲੈ ਕੇ ਆਇਆ ਸੀ।
छोटा पैर इसका इधर।
ਵੀ
ਪੁੱਛ ਲੈ ਭਾਈ, ਪੁੱਛ ਲੈ।
ਪੈਰ ਇੱਕੋ ਜਿਹੇ ਵਿੰਗੇ ਤੇ ਕਿੱਤੋਂ ਕਰਿਆ?
ਡੇਢ ਨੂੰ ਕਹਿੰਦਾ ਜੀ।
ਡੇਢ ਮੰਗ ਕੇ 30 ਦੀ 30 ਕਰਿਆ ਯਾਰ, ਤੁਸੀਂ ਵੀ ਕਹੋ ਤਾਂ ਫਿਰ ਫੇਰ ਹੀ ਹੈ।
ਇਹ ਗੱਲ।
ਅੱਛਾ, ਫਿਰ ਮੈਂ ਬਾਈ ਨੂੰ ਜਵਾਬ ਦੇਣਾ ਫੱਟੂ ਦੇ ਦੋ।
ਉਹ ਪਸੰਦ ਤਾਂ ਫੇਰ ਹੀ ਹੋ, ਤੂੰ ਗੱਲ ਤਾਂ ਕਰ ਯਾਰ।
ਐਸੇ ਉਹ ਵੀ ਪਸੰਦ ਹੈ ਬਈ ਫਿਰ ਹਾਕਮਾ।
ਕੌੜੀ ਵਾਲਾ ਨੰਬਰ ਨਾ ਮੇਰਾ ਇੱਥੇ ਜਰੀਤ ਵੱਜ ਗਿਆ ਸੀ, ਤੇਰਾ ਹੀ ਨੰਬਰ ਤੂੰ ਕਹਿ ਦੇ ਕੌੜੀ।
ਮੈਂ ਲੋੜ ਦਾ ਮਾਰ ਪਾ ਕੇ ਲੈਣ, ਮੈਂ ਤਾਂ ਕੱਚੀ ਮੈਂ ਪਾ ਕੇ ਲਿਆਉਣਾ ਸੀ।
ਮੈਨੂੰ ਪਤਾ, ਮੈਂ ਗਰੀਬ ਬੰਦਾ ਯਾਰ, ਇਹਨੂੰ ਐ ਕੱਚੀ ਮੈਂ ਐ ਹੋਣਗੇ।
ਹੈਲੋ।
ਲੈ ਜਾ ਪੈਸੇ ਅਗਲੀ ਮੰਡੀ ਜਾ ਲੈ ਜਾ।
ਖਾਉੜ।
ਦੋ ਵਾਰੀਆਂ।
ਡੇਢ ਨੂੰ ਕਹਿੰਦਾ, ਮੈਂ ਬੱਚੇ ਹੀ ਲੱਗੂ।
13 ਕਿਲੋ ਬੋਲਾ ਹੋਵੇ ਤਾਂ ਕਹਿ ਦੀ ਹੁਣ।
ਝੋਟੀ ਪੂਰੀ ਭਾਰੀ ਹੈ, ਮੇਰੀ ਗੱਲ ਸੁਣੋ, ਝੋਟੀ ਪੂਰੀ ਭਾਰੀ ਨਹੀਂ ਫਿਰ ਫਿੱਟ ਨਹੀਂ।
ਪੈਸੇ ਨਾ ਅਗਲੀ ਮੰਡੀ ਦੇ ਦਿਓ, ਅਗਲੀ ਮੰਡੀ ਦੇ ਦਿਓ ਪੈਸੇ ਅਗਲੀ। ਹੋਰ ਤੋੜ ਦੇ, ਹੋਰ ਤੋੜ ਦੇ ਯਾਰ।
ਨਹੀਂ, 25 ਕਹਿ ਰਿਹਾ ਥਾ।
ਅੱਛਾ, ਵੇਖ ਪਹਿਲਾਂ ਕਿਹੜੀਆਂ ਗੱਲਾਂ ਕਰਦਾ ਹੈ, ਅੱਜ ਨਹੀਂ ਟੁਰੀ ਹੈਗਾ ਤੇਰੇ ਸਾਹਮਣੇ ਤੇਰੇ ਦੀ ਹੈ।
ਤੂੰ ਫਿਰ ਆਏ ਕਹਦੇ ਵੀ ਆਏ ਦਿਨਾ।
ਤੇਰੇ ਅੱਗੇ ਮੁੱਲ ਲਾਈ ਆਉਂਦੇ ਮੈਨੂੰ ਇੰਨੀ, ਮੈਂ ਤੇਰੇ ਅੱਗੇ ਤੈਨੂੰ ਕਿਹਾ 180 ਮੰਗ ਕੇ ਰਾਈ ਤੈਨੂੰ ਪਾਉਂਦਾ, ਤੂੰ ਹੀ ਕਹਿਣਾ ਹੈ।
ਕਹਿ ਦੇ, ਕਹੀ ਕਹੀ ਕਹਿ ਦੇ, ਕਹਿ ਕਹਿ ਗੱਲ ਨੂੰ।
ਬੱਚਾ ਲਾ ਲੈ ਬਸ।
ਲੈ ਗੱਲ ਸੁਣ ਲੈ, ਤੂੰ ਬੋਲਣ ਨੂੰ ਜੋ ਮਰਜ਼ੀ ਬੋਲੀ ਜਾਈਂ, ਆ ਤਾਂ ਹੈਗਾ ਹੀ ਆ।
ਐਂ ਵਾਲੇ ਇੱਥੇ ਮਿੰਨਤਾਂ ਕਰੀ ਆਉਂਦੇ ਆ ਕਹਿੰਦੇ ਦੇ ਪੈਸਿਆਂ ਦੀ ਕੋਟਾ ਨਹੀਂ।
ਚੱਲ।
महाराज के बंदे हैं।
ਉਹਨਾਂ ਦੇ ਰਸਤੇ ਜਾ ਜੋ ਮੈਨੂੰ ਲਈ ਜਾਂਦੇ ਆ, ਉਹਨੇ ਕੱਖਣੀ ਘੇਰਨਾ ਪੈਂਦਾ।
ਕੀ ਕਿਹਾ ਹੁਣ ਤੂੰ? ਸਿੱਧਾ ਹੀ ਦੱਸ ਦੇ, ਕੋਈ ਦੱਸਣ ਦੀ ਲੋੜ ਨਹੀਂ।
ਓ ਯਾਰ, ਇਹ ਸਾਡੇ ਰਿਖੀ ਦੀ ਕਹਿੰਦਾ ਚਾਚਾ, ਇਹ ਬੋਡੀ ਦੀ ਵਾਂ ਕੇ ਮੈਂ ਬੋਡੀ ਕੰਮ ਦੀ ਕਹਿਤੀ, ਮੈਂ ਕਿਹਾ ਬੱਚਾ ਲਾ।
ਹਾਂ,
ਫੇਰ ਉਹਨੂੰ ਦਲਾ ਖਾਂ ਮਹਿੰਗੇ ਦੀ ਕਹਿਤੀ, ਮੈਂ ਕਿਹਾ ਬੱਚਾ ਲਾ।
ਉਰੇ ਫੜਾ ਸਾਈ, ਉਰੇ ਫੜਾ ਸਾਈ,
ਸਾਈ ਸੂਈ ਨਹੀਂ ਕੁਛ ਉਹੀ ਸਿੱਧਾ ਹੀ ਚੱਲਦਾ ਕੰਮ।
ਲੈ ਦੇ ਉਰੇ।
अब लेवा नहीं है लेवा।
ਇਹ ਗੇਮ ਕਮਾੜੀ ਹੋਈ ਆ ਮੇਰੀ ਤਾਂ, ਤੂੰ ਆਪਦਾ ਵੇਖ ਕੀ ਪੈਸੇ ਵੇਚ ਲਾ। ਗੋਲੀਆਂ ਭਾਈ ਫਿਰਦਾ, ਸਿੱਕਾ ਤਾਂ ਇਹਦੇ ਕੋਲੇ ਹੋਣਾ ਹੀ ਨਹੀਂ।
पैसे है ही नहीं।
ਉਹ ਤੇਰੇ ਕੋਲੇ ਹੀ ਦਸਾਂ
ਬਾਹਲੀਆਂ ਗੱਲਾਂ ਨਾ ਕਰ, ਐਂ ਕਹਿ ਵੀ ਇੰਨੇ ਦੀ ਦੇ ਕੇ ਖੁਸ਼।
ਚੌੜ ਵਾਲੇ ਚੱਕਰਾਂ 'ਚ
ਇਹਨੂੰ ਨੰਗੀ ਕਰ ਦੇ।
ਉਹੀ ਆ ਯਾਰ, ਆਪਣਾ ਕੋਈ ਸਾਰੀ ਗੱਲ ਉਹ ਆ ਗਈ ਤੇਰੇ ਨਾਲ।
ਤੂੰ ਆ ਗਿਆ ਬਸ।
ਰੇਖੀ ਦੀ ਇਹਨੂੰ ਕਹੀ ਜਾਂਦਾ ਮੈਂ।
ਉਹ ਕਹਿੰਦਾ ਮੇਰੀ ਕਰਾ ਗੱਲ।
ਨਾ ਸਾਡੇ ਰੀਖੀ ਦੀ ਕਿਹਾ, ਮੈਨੂੰ ਸਾਡੇ ਰੀਖੀ ਦੀ ਕਿਹਾ ਹੈਗਾ, ਮੈਨੂੰ ਸਾਡੇ ਰੀਖੀ ਦੀ ਕਿਹਾ।
ਹੁਣ ਦਿਮਾਗ ਖੁੱਲ ਗਿਆ ਤੇਰਾ।
ਪਹਿਲਾਂ 1.75 ਦੀ ਆਂਦਾ ਸੀ ਉਹ ਤਾਂ।
मैं कहा लेवा नहीं इतनी बड़ी मैं।
ਜਾਂ ਡੈਂਗੇ ਦਾ ਛੱਡ ਬੱਚੇ।
ਠੀਕ ਆ, ਹੁਣ ਫਿਰ ਹੁਣ ਕੋਈ ਕਸਰ ਰੱਖ ਲਈ ਤੇਰੇ ਨਾਲ?
ਉਹ ਜਾ ਬਹਿ ਜਾ।
ਓ ਬਾਬਾ ਨਹੀਂ ਛੱਡ
ਉਹ ਬਰੀ ਨਾ ਹੁਣ ਯਾਰ, ਕੋਈ ਹੁਣ ਤੇਰੇ ਨਾਲ ਫਰਕ ਰੱਖ ਲਿਆ ਕੁਛ?
ਮੈਂ ਤਾਂ ਇਹ ਤੇਰੀ ਕਦਰ ਹੀ ਕਰੀ ਆਇਆ।
ਗੱਲ ਕੁਛ ਵੀ ਨਹੀਂ, ਮੰਨ ਲਾ।
ਤੇਰੀ ਤਾਂ ਮੈਂ ਕੀ ਕਹਿੰਦਾ ਸੀ ਉਹ ਤੈਨੂੰ 175 ਕਹਿੰਦਾ ਸੀ, ਲੈ ਗੁੱਟਾ
ਉਹ ਤਾਂ ਬਹੁਤ ਕੁਛ ਕਹਿੰਦਾ ਸੀ, ਬਹੁਤ ਕੁਛ ਕਹਿੰਦਾ ਸੀ।
ਹੁਣ ਕੀ ਚੱਕਰ ਹੈ?
ਮੈਂ ਤੈਨੂੰ ਸਾਡੇ ਮੈਂ ਤੈਨੂੰ ਹਜੇ ਬਾਹਲਾ ਫਰਕ।
ਹੁਣ ਕੀ ਚੱਕਰ ਹੈ?
ਬਾਹਲਾ ਫਰਕ ਪਿਆ।
ਇਧਰ ਆ ਉਧਰ।
ਨਹੀਂ, ਮੈਂ ਕਿਹਾ ਹੋਣਾ ਕੰਮ ਕੀ ਆ ਭੈਣ ਚੋ ਨਾ
ਨਹੀਂ, ਮੈਨੂੰ ਪਤਾ ਉਹਨੇ ਥੋੜ ਦੀ ਝੱਲਣੀ ਨਹੀਂ
ਉਹਨੇ ਡੇਢ ਦੀ ਲੈਣੀ,
ਲੈਣ ਦੇ ਫਿਰ, ਨਾ ਲੈਣ ਦੇ, ਆਪਣੀ ਸਿਹਤ ਤੇ ਕੀ ਅਸਰ।
ਹੈ। ਹੁਣ ਸਾਨੂੰ ਭਰਾਵਾਂ ਵਾਲੀ ਗੱਲ ਕੀ ਸੁਣਾਉਣਾਗਾ?
ਮੈਂ ਇਧਰ ਭਰਾ ਵਾਲੇ ਤੈਨੂੰ ਕਹਿੰਦਾ ਰਿਖੀ ਦਾ ਬੱਚਾ ਲਾਲਾ ਭੁੱਲ ਯਾਰ, ਕੀ ਯਾਰ ਬਾਬਾ ਆ
ਆ ਫੜੀ ਜਾਂ ਜੋੜ ਹੋਰ ਲੈ ਲਈ, ਛੱਡ ਦੇ ਫਿਰ ਹੁਣ। ਹੋਰ ਲੈ ਦੱਸ ਫਿਰ, ਲੈ ਦੱਸ, ਲੈ ਦੱਸ ਫਿਰ।
ਕਿਹੜਾ ਦੇ ਦੂ ਐਡੀ, ਮੈਂ 20 ਸੇਰੀ ਮੈਂ ਆ ਭੈਣ ਚੋ।
ਮੰਨ ਲੈ।
ਨਹੀਂ, ਮੈਂ ਕਿਹਾ ਬਾਬਾ ਮੰਨ ਲੈਂਦੇ ਯਾਰ।
ਠੀਕ ਹੈ, ਗਲਤ ਨਹੀਂ ਕਿਹਾ ਤੈਨੂੰ।
ਨਹੀਂ, ਮੈਂ ਕਿਹਾ ਗਲਤ ਆ, ਮੰਨ ਲੈ।
ਉਹਨੂੰ ਕਹਿ ਦੇ, ਉਹਦੇ ਕੋਲ ਜਾ ਕੇ ਕਹਿ ਵੀ ਨਹੀਂ ਦਿੰਦਾ।
ਹਾਂ, ਤੈਨੂੰ ਮੈਂ ਦੇ ਦਿੰਦਾ ਕਿਉਂ।
ਉਸੇ ਪਿੰਡ ਕੀ ਭੈਂਸ ਹੈ ਯਾਰ, ਵੋਹੀ ਪਿੰਡ ਨਹੀਂ ਮਰਹਾਜ। ਰਮੀਆ ਤੇਰੀ ਭੈਂਸ ਹੈ ਤੇਲਾ ਕਿਹੜੇ ਪਿਛਲੇ ਦੀ ਕਿੰਨੇ ਦੀ
ਹਾਂ ਹਾਂ ਹਾਂ। ਇਹ ਯਾਰ ਇਹਨਾਂ ਲਾਂਗ ਦੀ ਗਈ ਹੈ।
ਵੇਚਣ ਨੂੰ?
ਕਿਵੇਂ?
ਵੇਚਣ ਹੀ ਲੱਗਦੀ ਕਹੀ ਹੈ।
ਮੈਂ ਤੇ ਯਾਰ ਮੰਗੇ ਵੈਸੇ ਹੀ ਮੈਂ ਇਹ ਤੂੰ ਵੀ ਸਿਆਣਾ, 3 ਕੁਆਂਟਲ ਦੀ ਮੈਂ ਯਾਰ ਅੱਜ 230 ਦਾ ਪਾ ਹੈ।
ਹੁਣ ਕੀ ਸਲਾਹ ਤੇਰੀ?
ਮੈਂ ਵੈਸੇ ਤੈਨੂੰ ਮੈਂ ਤਾਂ ਇਹਦੇ ਚੋਂ ਘੱਟ ਗਿਆ ਹੀ ਹੈ। ਕੋਈ ਰਾਹ ਪਤਾ ਨਹੀਂ ਕਿਹੜੇ ਨੂੰ ਤੁਰੇ ਫਿਰਦੇ ਆ ਯਾਰ।
ਲੈ ਫੜ, ਆਏ ਹੋਈ ਕਰਾਂ।
ਕਹਿ ਕੇ ਗਏ ਆ ਮੈਨੂੰ ਨਹੀਂ ਹੁੰਦੀ ਗੀ। ਮੈਂ ਕਸਮ ਖਾ ਕੇ ਇਹਨੂੰ।
ਕੀ ਮੁੱਲ ਕਰਿਆ ਬਾਬੂ ਜੀ ਇਹਦਾ?
ਇਹ ਤਾਂ ਜਿੰਨੇ ਤੇਥੋਂ ਮੰਗੇ ਇੰਨੇ ਦੀ ਸਗਲਤ ਲਈ ਹੈ। ਅਸੀਂ ਝੋਨੇ ਚ ਉਲਝ ਗਏ, ਠੀਕ ਹੈ ਕਿ ਨਹੀਂ? ਇਹਨੂੰ ਅੱਜ 20 ਦਿਨ ਹੋ ਗਏ ਹੋਣਗੇ ਆਏ ਨੂੰ।
ਕੱਲੇ ਮੰਗੇ ਮੰਗੇ ਨੇ ਭਧੌੜ ਵਾਲੇ ਮੰਗੇ।
ਦੁੱਧ ਨੂੰ ਬਾਹਲੀ ਖਰੀ ਆ ਦੁੱਧ 16 ਕਿਲੋ।
ਮੇਰਾ ਨਸ਼ਾ ਲਾਤਾ ਮੱਖਣੀ ਨੇ।
ਨਾ ਮੈਂ ਤੈਨੂੰ ਦੱਸਦਾ।
ਤੋੜ ਦੇ
ਜਿਹੜਾ ਤੁਹਾਡੇ ਸਾਹਮਣੇ ਕਿਹਾ
ਸਾਹਮਣੇ ਹੁੰਦਾ ਦੇ ਨੂੰ
ਕਹੇ ਕਿ ਲਾਂਗ ਉਹ 90 ਦੀ ਕਹਿੰਦੇ ਆ ਯਾਰ,
ਮੱਝ ਦੀ ਕਹਿੰਦੇ
ਮਾਜੀ ਦੀ ਕਹਿੰਦੇ ਹੋ।
ਇਹਨੇ ਘਰੇ ਫੋਨ ਕਰਿਆ ਬੁੜੀਆਂ ਨੂੰ।
ਤੈਨੂੰ ਕਿਵੇਂ ਦੇਣੀ ਆ?
ਦੱਸ ਦੇ ਹਾਕਮਾਂ ਚ
ਦੇ ਕੇ ਕੰਮ ਨਿਬੇੜ ਗਿਆ।
ਅੱਛਾ, ਮੈਂ ਕਰੇ ਨਹੀਂ ਲੈਣੀ। ਲੱਖ ਦੇ ਦੁੱਕ ਲੈਂਦੀ ਹੈ ਮੇਰੀ।
ਲੈ ਦੀ ਗੱਡੀ ਤਾਂ ਉੱਥੇ ਹੋਊਗੀ।
ਆ ਬਾਦਨ ਉਰੇ ਬਾਦਨ ਆ ਬਾਦਨ ਬਾਈ ਪੁੱਛਣ ਨੂੰ
ਮੰਗਿਆ
ਦੀ ਉਹ ਕਹਿੰਦੇ ਬਾਈ ਗੁੱਸਾ ਨਾ ਕਰਿਓ ਤੇ ਘਰੇ ਲੈ ਕੇ ਜਿੰਨੇ ਦੇ ਇਹਨੂੰ ਦਿੱਤੀ ਦਿੰਦੇ ਕਹਿੰਦਾ ਸੀ ਅਸੀਂ ਗੱਭਣ ਕਾਹ ਤੋਂ ਕਰਾਈ।
4 ਮਹੀਨੇ ਹੋ ਗਏ ਲੈਂਦੇ ਨੂੰ, 4 ਮਹੀਨੇ ਹੋ ਗਏ ਲੈਂਦੇ ਨੂੰ ਪੁੱਛਣ ਨੂੰ। ਤੂੰ ਲੈ ਜੀ ਹੁਣ ਮੇਰੇ ਵੀ ਤੇ ਤਿਆਰ ਹੋਈ ਮੈਂ
ਚੱਲ ਜਿੰਦੇ ਕਹਿ ਗੱਲ ਯਾਰ, ਕਹਿ ਨਿਬੇੜ,
ਕੀ ਕਹਦਾ ਹੁਣ
ਦੱਸ ਦੇ
ਹਟ ਮਾੜੇ ਜਿਹੇ ਪਾਸੇ ਵੀਡੀਓ ਬਣਾਉਣ ਦੇ।
ਲਓ ਜੀ ਬਣਾਓ ਬਣਾਓ।
ਆ ਕਰੀ ਹਾਜੀ।
ਦੱਸ ਹੈ ਕੋਈ ਜਾਏ ਕੰਮ
ਕਰ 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 ਵੀਰੇ ਵੀ ਮਿੱਤਰਾਂ ਨੇ ਕਿਹੜਾ ਘਰੇ ਬੰਨਣੀ ਐ, ਅਗਲਾ ਤੋਂ ਇਹਨੇ ਲੈ ਕੇ ਦੇਣੇ।
ਕਹਿ ਤਾਂ ਮੈਂ ਇਹਨੂੰ ਐ ਕਹਤਾ ਆਪਾਂ ਕੋਈ ਐ ਕਹਤਾ ਮਹਾਨ ਆ
ਓਏ 20 ਪੀਲੇ ਹੁਣ ਇਹ ਅਸਲੀ
ਧੱਕਾ ਤੇ ਧੱਕਾ ਥੋੜਾ ਜਿਹਾ।
ਕਮਾਈ ਵਾਲਾ ਕੰਮ ਥੋੜਾ ਕੋਈ।
ਇਹ ਮੈਥੋਂ ਹੋਰ ਕੁਛ ਕਰਵਾਊਗਾ ਇਹ।
ਉਹ ਗੱਲ ਸੁਣ ਲਾ, ਠੀਕ ਹੈ।
ਉਹ ਬੜੇ ਵੱਡੇ ਦਾ ਕਹਿੰਦਾ ਤੂੜੀ ਦਾ ਹੱਕ ਵੀ ਮੋੜਦਾ ਯਾਰ।
ਉਹ ਬੜੀ ਨਾ ਦੇਖੋ ਫੜ ਲਓ, ਲੈ ਜਾਓ।
ਉਹ ਨਹੀਂ ਮਹਾਨ ਉਹ ਨਹੀਂ
ਕਿੰਨੇ ਦੀ ਕਹਤਾ?
ਉਹ ਕਰਤੀ ਬਸ ਹੁਣ ਯਾਰ,
ਲਿਆ ਵੀ
ਮੈਂ ਰੁਪਏ ਭਾਵੇਂ
ਛੱਡ ਦੇ ਪੁੱਤ।
ਰੁਪਏ ਮਾਰੇ ਪਾ ਕੇ।
ਨਾ ਨਾ, ਦੇਖ ਲੈ ਪੁੱਤ, ਰੱਖਣੀਆਂ ਰੱਖ ਲੈ, ਇਹ ਨਹੀਂ ਕੋਈ ਗੱਲ।
ਨਹੀਂ ਸਿੰਦੇ ਨੂੰ ਉਹ ਨਹੀਂ ਮਹਾ।
ਲੈ ਜਾ ਫਿਰ ਵੇਖ।
ਉਹ ਨਹੀਂ ਮਹਾ।
ਓ ਯਾਰ, ਇੱਕ ਤਾਂ ਬਿਮਾਰ ਆ ਤੂੰ, ਲੈ ਜਾ ਤੂੰ, ਇਹਦਾ ਕਰੀ ਜਾਣਗੇ।
ਉਹ ਨਹੀਂ
ਉਹ ਤਾਂ ਚਮਚਰੇ ਕੰਗ ਚੁੰਬੜਾ ਖੜਾ।
ਉਹ ਨਹੀਂ ਮਹਾ।
ਲੱਖੇ ਦਾ ਬਣੇ ਸੌਦਾ ਹੋ ਜੇ, ਜਦੋਂ ਲੈ ਜਾ ਨਾ ਯਾਰ, ਨਾ ਯਾਰ ਵੀ ਹੋਰ ਯਾਰ ਬਸ।
ਛੱਡ ਛੱਡ ਪੁੱਤ।
ਉਹ ਛੱਡ
ਛੱਡਣ ਨੂੰ ਤਾਂ ਕੀ ਹੈ?
ਉਹ ਫਿਰ ਛੱਡ ਦੇ, ਜੇ ਛੱਡਣ ਨੂੰ ਕੀ ਆ, ਫਿਰ ਛੱਡੇਗਾ ਕਦੋਂ?
ਨਹੀਂ ਨਹੀਂ ਯਾਰ,
ਉਹ ਛੱਡ ਵੀ, ਛੱਡ ਦੇ, ਕੋਈ ਨਾ ਫੜ ਲਈ।
ਨਹੀਂ ਉਹ ਰਹਿਣ ਦੇ ਫਿਰ। ਉਹ ਰਹਿਣ ਬੰਦ ਉਹ ਰਹਿਣ ਦੇ, ਮੰਗੇ ਨਹੀਂ ਪਰ ਆਪਦੇ ਵੀ ਨਹੀਂ ਆਏ।
ਤੇ ਪਿੰਡ ਦੇ ਤੂੰ ਵੀ ਤੇ ਸੋਚਿਆ ਮਾੜਾ ਜਿਹਾ।
ਉਹ ਨਹੀਂ।
ਉਹ ਛੱਡ ਓਏ।
ਉਹ ਛੱਡ ਦੇ ਪੁੱਤ, ਉਹ ਕੋਈ ਨਹੀਂ ਛੱਡਦਾ ਨਾ ਯਾਰ ਮੈਂ।
ਛੱਡ ਦੂੰ ਮੈਂ ਬਾਬਾ, ਛੱਡ ਦੂੰ ਮੈਂ, ਦੀ ਕੀ ਗੱਲ ਹੈ, ਛੱਡ ਦੂੰ।
ਆ ਘੁੱਟ ਲਾ ਜੱਜ ਨਾਲ ਦਰ ਪਿੱਟੇ ਮੂੰਹ ਚਿਹਰੇ ਦਾ।
ਮਨ ਵੀ ਨਹੀਂ ਮੋੜਦੀ ਭੈਣ।
ਲੈ।
ਆ ਮੰਗੇ।
ਇਹ ਸਮਾਈ ਵੀ ਨਹੀਂ ਮੋੜ ਸੀ ਪੁੱਛਦਾ ਯਾਰ।
ਉਹ ਸੋਏ ਹੋ ਗਿਆ, ਲੈ
ਕਿੰਨੇ ਦੀ?
ਓ ਯਾਰ ਆ।
ਉਹ ਫਿਰ ਹੱਥੇ ਬਸ ਸਾਵਾਂ ਬੰਦਾ ਹੱਥੇ ਵੜ ਦੇ।
ਆਏ ਕਰਤੀ ਇਹਦਾ ਕੁਝ ਅੱਖੇ ਇਹਦਾ ਭੈਣ ਚੋਦ ਦਾ ਮੈਂ ਲੜਨਗੇ ਮੇਰੇ ਨਾਲ ਗਾਲ ਲੱਗੇ ਐ ਕੰਮ ਭੈੜਾ ਕਰਿਆ।
ਬਾਰਿਸ਼ ਪੜ ਜਾਂਦੀ ਹੈ। ਉਹ ਨਹੀਂ।
ਓਏ ਓਏ ਓਏ, ਲੈ ਜਾ ਹੁਣ।
ਛੱਡ।
ਕੌਣ ਹੁੰਦਾ ਉਹ ਨਹੀਂ ਦਿੰਦਾ, ਨਹੀਂ ਫੰਡ।
ਉਹ ਤੇ
ਇਹ ਦਾਤ ਨਾਲ ਸੁੱਕੂ ਕੇ ਭੈਣ
ਆਉਂਗਾ ਮੈਂ ਤਾਂ ਹੁਣ ਹੌਲੀ ਹੌਲੀ।
ਬੰਦ।
ਚੱਲ ਛੱਡ ਯਾਰ, ਕਰਾ ਕੋਈ ਲੈ ਲਓ, ਨਹੀਂ ਲੈ ਜਾਓ ਹਾਕਮ, ਹੁਣ ਮੈਂ ਇੱਕ ਵਾਰੀ ਕਹੂੰ, ਲੈ ਜਾ।
ਛੱਡ ਛੱਡ ਪੁੱਤ।
15 ਦੀ ਕਹਿੰਦਾ।
ਨਹੀਂ ਬੈਠਾ ਭੈਣ।
ਪਰਮਾਤਮਾ ਠੀਕ ਰੱਖੇ ਬਸ ਬੰਦੇ ਦੇ।
देखिए वाला सन में नशे हैं।
हाँ,
बीज
भी अलग है इसका।